ਮਹਾਰਾਜ ਜੀ, ਇਸ ਖੂਹੀ ਦੇ ਬਾਰੇ ਵੀ ਜਾਣਕਾਰੀ ਜ਼ਰੂਰ ਕਰਿਓ ਜੀ ਸਾਂਝੀ, ਕਿਉਂਕਿ ਦੇਖਿਆ ਜਾਵੇ ਇੱਕ ਪੁਰਾਤਨ ਖੂਹੀ ਆਪਾਂ ਕਹਿ ਸਕਦੇ ਹਾਂ। ਕਿੰਨੇ ਸਾਲ ਲਗਭਗ ਇਹ ਪੁਰਾਣੀ ਹੋਣੀ ਹੈ ਜੀ?
ਇਹ ਕਰੀਬਨ ਪੁਰਾਣੀ ਤਾਂ ਇੱਦਾਂ ਹੈਗੀ ਕਿ ਮਤਲਬ ਸਤਿਗੁਰੂ ਪਰਮ ਪੂਜਯ ਜਗਤ ਗੁਰੂ ਗਰੀਬਦਾਸ ਜੀ ਮਹਾਰਾਜ ਜੀ ਦੇ ਨਾਨਾ ਜੀ ਦਾ ਖੇਤ ਹੈ ਇਹ।
ਜੀ ਮਹਾਰਾਜ ਜੀ। ਜੀ।
ਤਾਂ ਉਹਨਾਂ ਦੇ ਨਾਨਾ ਜੀ ਨੇ ਹੀ ਇਹ ਖੂਹੀ ਮਤਲਬ ਬਣਵਾਈ ਸੀ।
ਜੀ ਮਹਾਰਾਜ ਜੀ।
ਮੇਰੇ ਅੰਦਾਜ਼ੇ ਨਾਲ ਮੈਂ ਕਹਿਣਾ, ਬਾਕੀ ਸੁਣੀ ਹੋਈ ਗੱਲ ਦੱਸ ਰਿਹਾ, ਮਹਾਂਪੁਰਸ਼ ਵੀ ਦੱਸਦੇ ਕਿ ਉਹਨਾਂ ਦੇ ਨਾਨਾ ਜੀ ਇੱਥੇ ਸੀ, ਪਿੰਡ ਤਾਂ ਮਹਾਰਾਜ ਜੀਆਂ ਦਾ ਕਰੌਥਾ ਸੀ,
ਜੀ ਮਹਾਰਾਜ। ਜੀ। ਜੀ। ਜੀ ਮਹਾਰਾਜ।
ਪਰ ਨਾਨਕੀ ਰਹੇ ਸੀ, ਤਾਂ ਉਹਨਾਂ ਦੇ ਹੱਥੀਂ ਇਹ ਖੂਹੀ ਬਣੀ ਹੋਈ ਹੈ, ਪ੍ਰਾਚੀਨ ਹੈ, ਯਾਨੀ ਤਿੰਨ ਸੌ, ਸਵਾ ਤਿੰਨ ਸੌ, ਸਾਢੇ ਚਾਰ ਸੌ ਕੇ ਕਰੀਬ ਪੁਰਾਣੀ ਹੈ।
ਜੀ। ਜੀ। ਸਾਲ ਪੁਰਾਣੀ। ਜੀ ਮਹਾਰਾਜ ਜੀ।
ਇਹਦਾ ਇਹੀ ਇਤਿਹਾਸ ਹੈ। ਇੱਥੇ ਮਹਾਰਾਜ ਗਰੀਬਦਾਸ ਜੀ, ਜਗਤ ਗੁਰੂ ਗਰੀਬਦਾਸ ਜੀ ਮਹਾਰਾਜ ਜੀ ਇੱਥੇ ਆਉਂਦੇ ਰਹੇ ਅਤੇ ਇੱਥੇ ਮਤਲਬ ਪਾਣੀ ਇਹਦਾ ਹੀ ਯੂਜ ਕਰਦੇ ਸੀ।
ਜੀ ਮਹਾਰਾਜ ਜੀ ਮਹਾਰਾਜ। ਜੀ ਮਹਾਰਾਜ ਜੀ।
ਪਹਿਲਾਂ ਪਾਣੀ ਹੈ ਹੀ ਨਹੀਂ ਸੀ ਆਸ-ਪਾਸ ਹੋਰ ਇਹ ਹਾਂ
ਜੀ ਮਹਾਰਾਜ ਜੀ। ਮਹਾਰਾਜ ਜੀ, ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾਵੇ ਪਾਣੀ ਬਹੁਤ ਥੱਲੇ ਚਲੇ ਗਏ ਨੇ ਧਰਤੀ ਦੇ, ਮਗਰ ਇੱਥੇ ਅੱਜ ਵੀ ਮੌਜੂਦਾ ਦੇਖਿਆ ਜਾਵੇ ਲਗਭਗ ਤਕਰੀਬਨ ਅੱਠ ਦਸ ਫੁੱਟ ਤੇ ਹੀ ਪਾਣੀ ਆ ਰਿਹਾ ਖੂਹੀ ਦੇ ਵਿੱਚ।
ਥੱਲੇ ਚਲੇ ਗਏ। ਹਾਂ ਹਾਂ, ਇਹ ਨਾ ਇਸੇ ਕਰਕੇ ਜਲ ਉੱਪਰ ਆ ਰਿਹਾ ਹੈ, ਸਤਿਗੁਰਾਂ ਦੀ ਕਿਰਪਾ ਹੈ।
ਜੀ। ਜੀ ਮਹਾਰਾਜ ਜੀ।
हाँ, माता गंगा खुद प्रकट हुई है।
ਜੀ ਮਹਾਰਾਜ।
हाँ, कुछ समय ऐसा था कि सन अस्सी उन्नीस अस्सी से पहले ही की बात है, आ, इस छुडानी धाम में जल ही जल हो गया था, किश्तियाँ चलती थी।
ਜੀ ਮਹਾਰਾਜ। ਜੀ ਮਹਾਰਾਜ। ਜੀ ਮਹਾਰਾਜ।
तो उनकी गंगा मैया की कृपा, महाराज गरीबदास जी महाराज जी ਦੀ ਸਤਿਗੁਰਾਂ ਦੀ ਕਿਰਪਾ, ਉਹਨਾਂ ਦਾ ਸਦਕਾ, ਜਿਸ ਕਰਕੇ ਇਹ ਜਲ ਜੋ ਹੈ ਉੱਪਰ ਹੈ, ਨਹੀਂ ਤਾਂ ਪਾਣੀ ਬਹੁਤ ਨੀਚੇ ਚਲਾ ਗਿਆ।
ਜੀ ਮਹਾਰਾਜ। ਜੀ ਮਹਾਰਾਜ। ਜੀ ਮਹਾਰਾਜ। ਜੀ ਮਹਾਰਾਜ।
ਜਲ ਜੋ ਹੈ ਬਹੁਤ ਨੀਚੇ ਚਲਾ ਗਿਆ, ਪਰ ਉਹ ਗੰਗਾ ਮਈਆ ਦੀ ਕਿਰਪਾ, ਸਤਿਗੁਰਾਂ ਦੀ ਕਿਰਪਾ।
ਜੀ ਮਹਾਰਾਜ। ਜੀ ਮਹਾਰਾਜ।
ਹਾਂ,
ਧੰਨਵਾਦ।
ਸੱਚ ਸਾਹਿਬ।
ਸਤਿ ਸਾਹਿਬ।